ਜੀ ਤਾਂ ਤੁਸੀਂ ਕਿੱਦਾਂ ਹੋ? I hope ਤੁਸੀਂ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਹਾਂ। ਤੇ ਅੱਜ ਹੈ ਲੋਹੜੀ ਤੇ ਹੈਪੀ ਲੋਹੜੀ। ਤੇ ਅੱਜ ਮੇਰੇ ਮਾਸੀ ਆਏ ਨੇ ਸਾਨੂੰ ਲੋਹੜੀ ਦੇਣ। ਚਲੋ ਦਿਖਾਉਂਦੇ ਹਾਂ ਕੀ ਲੈ ਕੇ ਆਏ ਨੇ। ਮੇਰੇ ਮਾਸੀ ਨੇ ਆਏ ਸਮਾਨ ਆਏ ਨੇ, ਮੂੰਗਫਲੀ, ਰੋੜੀਆਂ, ਬਿਸਕੁਟ ਔਰ ਇਹ ਮੇਰੇ ਮੰਮਾ
ਲੈ ਹੋਰ ਆ ਰਹੇ ਨੇ।
ਔਰ ਇਹ ਸੂਟ ਵੀ।
ਕੱਢੋ ਹਲੇ ਸਮਾਨ, ਕੱਢੀ ਜਾਓ, ਦਿਖਾਈ ਚੱਲੋ। ਧਨੀਆ ਤਾਂ ਚੱਕ ਦੋ।
ਆ ਲਓ ਜੀ ਤੁਹਾਡੇ ਡੱਬੇ ਦੇ ਪੈਸੇ।
ਇਹ ਡੱਬੇ ਦੇ ਪੈਸੇ ਨੇ ਜੀ।
ਹਾਂਜੀ, ਇਹ ਸਾਡਾ ਲੋਹੜੀ ਦਾ ਸਮਾਨ ਹੈ। ਸਤਿ ਸ਼੍ਰੀ ਅਕਾਲ ਜੀ, ਤੇ ਤੁਸੀਂ ਕਿੱਦਾਂ ਹੋ? ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਸੀ ਕਿ ਅੱਜ ਲੋਹੜੀ ਹੈ, ਤੇ ਦੇਖੋ ਜੀ, ਲੋਹੜੀ ਦੇ ਦਿਨ ਮੈਂ ਬਾਅਦ ਚ ਰੈਡੀ ਹੋਊਂਗੀ ਤੇ ਮੈंने ਆਪਣੀ ਡੋਲ ਨੂੰ ਰੈਡੀ ਕਰਤਾ ਹੈ। ਮਤਲਬ ਇੰਨੀ ਸੋਹਣੀ ਡਰੈਸ ਬਣੀ ਹੈ। ਤੁਸੀਂ ਮੈਨੂੰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਦੀ ਬਣੀ ਹੈ ਤੇ ਮੈंने ਕਿਊਟ ਸਾ ਬੋ ਵੀ ਲਗਾਏ।
ਇਹ ਖੁਦ ਬਣਾਈ ਹੈ ਤੈਨੇ?
ਹਾਂਜੀ, ਮੈਂ ਖੁਦ ਬਣਾਈ ਹੈ, ਬਸ ਵੀਡੀਓ ਬਣਾਉਣਾ ਰਹਿ ਗਈ ਕਿਉਂਕਿ ਇੱਕ ਤਾਂ ਮੇਰੇ ਮਾਸੀ ਜੀ ਆਏ ਹੋਏ ਸੀ ਲੋਹੜੀ ਕਰਕੇ, ਤਾਂ ਹੁਣੇ ਗਏ ਨੇ, ਤੇ ਇਸ ਕਰਕੇ ਫਿਰ ਮੈਂ ਵੀਡੀਓ ਬਣਾਉਣਾ ਭੁੱਲ ਗਈ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦੀ ਲੱਗੀ। ਪਲੀਜ਼ ਕਮੈਂਟ ਕਰਕੇ ਦੱਸਿਓ। Bye bye.
ये हमारा गुड्डा काम कर रहा है, कल स्कूल जाना है।
वाट लागली, वाट लावली.
ਤਾਂ ਜੀ ਅਸੀਂ ਲੋਹੜੀ ਵਾਲੇ ਦਿਨ ਬਣਾ ਰਹੇ ਹਾਂ ਖੀਰ। ਤੁਸੀਂ ਤੁਸੀਂ ਦੇਖ ਸਕਦੇ ਹੋ ਹਲੇ ਬਣ ਰਹੀ ਹੈ ਤੇ ਇਹਦੇ ਵਿੱਚ ਹਲੇ ਡਰਾਈ ਫਰੂਟ ਤਾਂ ਨਹੀਂ ਪਾਏ ਮੰਮਾ?
ਹਾਲ ਤੱਕ ਬਣ ਹੀ ਰਹੀ ਹੈ, ਧਰੀ ਹੈ, ਸ਼ੁਰੂ ਕੀਤੀ ਹੈ।
ਓਕੇ। ਤਾਂ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਸੀ ਕਿ ਮੇਰੇ ਮਾਸੀ ਆਏ ਹੋਏ ਨੇ ਤੇ ਉਹ ਖਾਣ ਪੀਣ ਦਾ ਸਮਾਨ ਤਾਂ ਦੇ ਗਏ ਸੀ, ਪਰ ਕੱਪੜੇ ਹਲੇ ਪੈਂਡਿੰਗ ਨੇ ਜੋ ਕਿ ਅਸੀਂ ਬਾਅਦ ਵਿੱਚ ਲੈ ਕੇ ਆਵਾਂਗੇ, ਕਿਉਂਕਿ ਮੇਰੀ ਮੰਮਾ ਦੀ ਤਬੀਅਤ ਠੀਕ ਨਹੀਂ ਸੀ ਤੇ ਇਸ ਕਰਕੇ ਫਿਰ ਅਸੀਂ ਨਹੀਂ ਗਏ। ਤਾਂ ਜੀ ਈਵਨਿੰਗ ਹੋ ਗਈ ਹੈ ਤੇ ਅਸੀਂ ਧੂਣੀ ਉਬਾਲ ਲਈ ਸੀ। ਸੌਰੀ ਸੌਰੀ ਓਹੋ ਸੋ ਸੌਰੀ ਗਾਇਸ, ਮਤਲਬ ਉਬਾਲਣੀ ਨਹੀਂ, ਬਾਲ ਲਈ, ਕਿਉਂਕਿ ਸਾਡੇ ਮਾਝੇ 'ਚ ਕਹਿੰਦੇ ਨੇ, ਸੌਰੀ ਸੌਰੀ ਮਾਲਵੇ 'ਚ ਕਹਿੰਦੇ ਨੇ, ਅਸੀਂ ਮਾਲਵੇ 'ਚ। ਤਾਂ ਜੀ ਇੱਥੇ ਮੰਮੀ ਪਾਪਾ ਮੱਥਾ ਟੇਕ ਰਹੇ ਸੀ ਤਿਲਾਂ ਨਾਲ। ਤਾਂ ਜੀ ਇੱਥੇ ਆ ਗਈ ਸੀ ਸਾਡੇ ਦੋਨੋਂ ਭੈਣ ਭਰਾ ਦੀ ਵਾਰੀ ਮੱਥਾ ਟੇਕਣ ਦੀ।
ਵਾਰੀ।
ਸਾਨੂੰ ਤਾਂ ਨਾ ਮੱਥਾ ਟੇਕਣ ਦੀ ਇੰਨੀ ਕਾਹਲੀ ਸੀ, ਕਿਉਂਕਿ ਨਾ ਸਾਨੂੰ ਨੱਚਣ ਦਾ ਬੜਾ ਸ਼ੌਕ ਆ। ਅਸੀਂ ਸੋਚ ਰਹੇ ਸੀ ਕਦੋਂ ਮੱਥਾ ਟੇਕੀਏ, ਕਦੋਂ ਨੱਚੀਏ, ਕਿਉਂਕਿ ਦੋ ਹੀ ਜਾਣੇ ਅਸੀਂ ਨੱਚਦੇ ਹਾਂ ਤੇ ਦੋ ਜਾਣੇ ਹੀ ਗਾਹ ਪਾ ਦਿੰਦੇ ਹਾਂ ਅਸੀਂ ਨੱਚਦੇ ਨੱਚਦੇ ਪੂਰੇ ਘਰ 'ਚ। ਤਾਂ ਜੀ ਵੈਸੇ ਤਾਂ ਮੰਮੀ ਪਾਪਾ ਵੀ ਨੱਚੇ ਸੀ, ਪਰ ਉਹਦੀ ਕਲਿੱਪ ਅਸੀਂ ਨਹੀਂ ਬਣਾਈ।
ਹਾਂ, ਲਾਈਟ ਨਹੀਂ ਲੱਗਦੀ ਹੈਗੀ।
ਤਾਂ ਜੀ ਹੁਣ ਤੁਸੀਂ ਸੋਚੋਗੇ ਕਿ ਇਹਨੇ ਕੱਪੜੇ ਤਾਂ ਚੇਂਜ ਕੀਤੇ ਹੀ ਨਹੀਂ। ਤਾਂ ਜੀ ਠੰਡ ਹੋ ਗਈ ਸੀ ਜ਼ਿਆਦਾ, ਅਸੀਂ ਲੇਟ ਹੋ ਗਏ ਸੀ ਮੱਥਾ ਟੇਕਣ ਨੂੰ। ਫਿਰ ਅਸੀਂ ਸੋਚਿਆ ਕਿ ਕੱਪੜੇ ਕੁਪੜੇ ਨੂੰ ਛੱਡੋ, ਕੀ ਚੇਂਜ ਕਰਨੇ ਆ, ਨੱਚ ਲਓ, ਇੰਜੋਏ ਕਰੋ। ਇਹ ਤਾਂ ਸਾਡੀ ਕੀ ਹੁੰਦੀ ਆ ਥਾਲੀ ਰੈਡੀ ਹੋ ਰਹੀ ਹੈ, ਮੂੰਗਫਲੀ ਗੱਚਕ,
ਜੋ ਕਿ ਅਸੀਂ ਧੂਣੀ ਦੇ ਆਲੇ ਦੁਆਲੇ ਬੈਠ ਕੇ ਖਾਵਾਂਗੇ।
ਜੋ ਕਿ ਅਸੀਂ ਧੂਣੀ ਦੇ ਆਲੇ ਦੁਆਲੇ ਬੈਠ ਕੇ ਖਾਵਾਂਗੇ। ਤੇ ਤਿਲਾਂ ਵਾਲੀ ਗੱਚਕ ਹੈ,
ਕੁੱਟਵੇਂ ਗੱਚਕ ਹੈ,
ਕੁੱਟਵੀਂ ਗੱਚਕ ਹੈ ਤੇ ਇਹ ਮੂੰਗਫਲੀ ਵਾਲੀ ਗੱਚਕ ਹੈ ਤੇ ਮੂੰਗਫਲੀਆਂ ਨੇ।
ਮੂੰਗਫਲੀ ਵਾਲੀ ਗੱਚਕ।
ਆ ਜਿਹੜਾ ਤੁਸੀਂ ਪਿੱਛੇ ਡੈਕ ਦੀ ਆਵਾਜ਼ ਸੁਣ ਰਹੇ ਹੋ, ਸਾਡੇ ਘਰ ਇੰਨਾ ਰੌਲਾ ਪੈ ਰਿਹਾ ਹੈ, ਇੰਨਾ ਇੰਜੋਏ ਕਰ ਰਿਹਾ ਸੀ। ਤਾਂ ਜੀ ਇੱਥੇ ਮੰਮਾ ਤੋੜ ਰਹੇ ਨੇ, ਕੀ ਹੁੰਦਾ ਇਹ?
ਖਜੂਰ।
ਖਜੂਰ ਹੋ ਗਿਆ ਸੀ। ਤਾਂ ਜੀ ਸੁਣੋ ਤੁਸੀਂ ਗਾਣੇ ਤੇ ਇੰਜੋਏ ਕਰੋ ਤੇ ਹੈਪੀ ਲੋਹੜੀ। ਤੇ ਤੇ ਤੁਸੀਂ ਵੀ ਖਾ ਲਓ ਇਹ ਸਾਰਾ ਸਮਾਨ।
ਤੁਸੀਂ ਵੀ ਖਾ ਲਓ, ਹੈਪੀ ਲੋਹੜੀ।
ਦੇਖੋ ਜੀ, ਪਿੱਛੇ ਦਾ ਸਾਊਂਡ ਸੁਣੋ ਤੁਸੀਂ ਕਿੰਨਾ ਜ਼ਿਆਦਾ ਆ ਰਿਹਾ ਹੈ। ਕਿੰਨੀ ਸਪੈਸ਼ਲ ਥਾਲੀ ਰੈਡੀ ਹੋ ਰਹੀ ਹੈ। ਇਹਦੇ ਵਿੱਚ ਇੱਕ ਚੀਜ਼ ਮਿਸਿੰਗ ਆ, ਰਿਓੜੀਆਂ। ਇਹ ਦੁਨੀਆ ਤੇ ਇੱਥੇ ਆਪਣੀ ਥਾਲੀ ਆ ਤੇ ਇਹ ਮੇਰੀ ਮੰਮੀ ਆ, ਇਹ ਮੇਰਾ ਵੀਰਾ ਆ। ਅੰਕਲ, ਅੰਕਲ।
ਤਾਂ ਜੀ ਬਹੁਤ ਸਾਰਾ ਇੰਜੋਏ ਕਰਕੇ ਅਸੀਂ ਚਲੇ ਗਏ ਸੀ ਅੰਦਰ। ਨਹੀਂ ਜੀ, ਅਸੀਂ ਥੱਕ ਗਏ ਸੀ। ਸੱਚੀ ਦੱਸਾਂ ਤਾਂ ਮੈਂ ਤਾਂ ਰੋਟੀ ਖਾਧੀ ਹੀ ਨਹੀਂ। ਮੇਰੀ ਮੰਮੀ ਨੇ ਖਾਧੀ, ਮੇ ਅਹ ਮਤਲਬ ਮੇਰੇ ਵੀਰੇ ਨੇ ਖਾਧੀ ਤੇ ਮੇਰੇ ਪਾਪਾ ਨੇ ਖਾਧੀ। ਅਸੀਂ ਤਾਂ ਗਏ ਸੀ ਥੱਕ, ਫਿਰ ਅਸੀਂ ਸੋ ਗਏ ਕਿਉਂਕਿ ਕੱਲ੍ਹ ਜਾਣਾ ਸੀ ਸਕੂਲ ਅਸੀਂ।
ਮਤਲਬ
ਮਤਲਬ ਕਿ ਅਗਲੇ ਦਿਨ ਸਕੂਲ ਜਾਣਾ ਸੀ। ਤਾਂ ਜੀ ਮਕਰ ਸੰਕ੍ਰਾਂਤੀ ਐ ਸੌਰੀ ਤਾਂ ਜੀ ਮਕਰ ਸੰਕ੍ਰਾਂਤੀ ਵਾਲੇ ਦਿਨ, ਮਤਲਬ ਕਿ ਅੱਜ ਮੰਮਾ ਨੇ ਇਹ ਥਾਲੀ ਕੱਢੀ ਸੀ ਪੰਡਤਾਂ ਲਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਦਾਂ ਆਏ ਹੋ? ਤੁਸੀਂ ਵਧੀਆ ਹੋਗੇ ਤੇ ਮੈਂ ਵੀ ਵਧੀਆ ਆ। ਤੇ ਅੱਜ ਸੀ ਸਾਡੀ first school first day school ਦਾ ਵਿੰਟਰ ਹੌਲੀਡੇ ਤੋਂ ਬਾਅਦ, ਤੇ ਹੁਣ ਮੈਂ ਸਕੂਲ ਤੋਂ ਆ ਗਈ ਹਾਂ ਤੇ ਫਿਰ ਮਿਲਾਂਗੇ ਖਾਣਾ ਖਾ ਕੇ। ਬਣਾਤੀ ਚਲ। ਤਾਂ ਜੀ ਹੁਣ ਅਸੀਂ ਖਾ ਰਹੇ ਹਾਂ, ਕੀ ਹੁੰਦਾ ਇਹ, oranges,
ਫੇਰ ਔਰੇਂਜ। ਬਹਾਨਾ ਭਾਲਦੀ ਰਹਿੰਦੀ ਆ ਬਸ ਧੁੱਪ ਨਿਕਲਣ ਦਾ ਤੇ ਔਰੇਂਜ ਖਾਣ ਦਾ, ਹੋਰ ਕੁਛ ਨਹੀਂ।
my favourite orange and mango.
Mango ਗਰਮੀ ਚ ਆਉਂਦੇ ਆ, ਔਰੇਂਜ ਸਰਦੀ ਚ ਆਉਂਦੇ ਆ।
ਹਮ ਸਹੀ ਬਾਤ ਹੈ।
ਬਹਾਨੇ।
ਹਮ ਹੈ ਬਹਾਨੇ।
ਹੋਰ ਗਲਾ ਭਾਵੇਂ ਖਰਾਬ ਰਵੇ, ਮਾਂ ਦਾ ਵੀ ਗਲਾ ਖਰਾਬ ਕਰ ਦਿੰਦੀ ਆ, ਹਨਾ?
ਕੋਈ ਨਾ, ਹੁੰਦਾ ਰਹਿੰਦਾ ਹੈ।
ਹਮ ਹੁੰਦਾ ਹੀ ਰਹਿੰਦਾ।
ਤਾਂ ਗਾਇਸ, ਤੁਸੀਂ ਵੀ ਖਾ ਲਓ ਔਰੇਂਜਸ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮਤਲਬ ਕਿਹਨਾਂ ਕਿਹਨਾਂ ਨੂੰ ਔਰੇਂਜ ਵਧੀਆ ਲੱਗਦੇ ਨੇ। ਚਲੋ ਜੀ, ਮਿਲਦੇ ਆ ਇਹਨਾਂ ਨੂੰ ਖਾ ਕੇ। ਮੈਂ ਕਦੇ ਐ ਕਰ ਦਿੰਦੀ ਆ, ਐ ਦੇ ਦਿੰਦੀ ਆ।
अभी देख रहे हो, देखो जी, इसका तीसरा ऑरेंज है और चौथा ऑरेंज वो रखा है, ये देखो।
अब दिखाओ दिखाओ।
दिखा दिया।
आहो, हमको खाना।
इतनी ऑरेंज की यह लालसा जागती है इसमें, भूखी ऑरेंज की भूखी। कालू,
हाँ जी, बोलो बोलो।
ये सारे ऑरेंज इसने खाए हैं बिल्कुल।
नो गाइस, मम्मा ने भी खाए।
मम्मा तो खाती नहीं ऑरेंज, बिल्कुल भी नहीं खाती, खट्टे होते हैं ऑरेंज,
खाते हैं जी, खाते हैं। तो गाइस, मेरी मम्मा को खट्टे अच्छे नहीं लगते, मीठे मीठे अच्छे लगते हैं।
तो मम्मा ने खाई नहीं है।
तो खाए हैं मम्मी ने, ये मीठे थे, ये मीठे थे।
मीठे नहीं है, खट्टे ही थे, बिल्कुल भी नहीं।
ये देखो, अगर इसमें पानी निकला तो मतलब ये खट्टा है। ये लो, आ निकाल।
ओ पानी तो हम इसमें से निकलेगा, ऐसे कर, अपनी आंख खोल तो मैं तेरी आंख में डाल के दिखाऊं पानी निकलेगा कि नहीं।
मेरी आंख में कौन है?
कर,
ਤੇ ਗਾਇਸ, ਹੁਣ ਅਸੀਂ ਨੀਚੇ ਆ ਗਏ ਹਾਂ ਸੰਤਰੇ ਖਾ ਕੇ। ਮਤਲਬ ਮੈंने ਇੱਕ ਤਿੰਨ ਹੀ ਖਾਧੇ ਨੇ, ਚੌਥਾ ਮੈंने ਖਾਧਾ ਨਹੀਂ ਕਿਉਂਕਿ ਫਿਰ ਮੰਮਾ
काफी टाइम हो गया और फिर ਟਾਈਮ ਵੀ ਕਾਫੀ ਹੋ ਗਿਆ, ਘੰਟਾ ਦੋ ਘੰਟੇ ਠਹਿਰ ਕੇ ਹੋ ਗਿਆ।
ਟਾਈਮ ਵੀ ਕਾਫੀ ਹੋਏਗਾ ਤੇ ਕੁਛ ਤੇ ਕੁਛ ਮੰਮਾ ਨੇ ਅੱਜ ਬਣਾਈ ਸੀ ਖੀਰ, ਤਾਂ ਪਿਛਲੇ ਮਹੀਨੇ ਬਣਾਈ ਸੀ ਕਿ ਅੱਜ ਅਸੀਂ ਖਾ ਰਹੇ ਹਾਂ।
ਅੱਜ ਨਹੀਂ ਬਣਾਈ ਸੀ, ਪਿਛਲੇ ਮਹੀਨੇ ਬਣਾਈ ਸੀ। ਹਾਂ,
ਮਤਲਬ ਕਿ ਕੱਲ ਲੋਹੜੀ ਸੀ ਤਾਂ ਕੱਲ ਪਿਛਲਾ ਮਹੀਨਾ ਸੀ ਤੇ ਅੱਜ ਨਵਾਂ ਮਹੀਨਾ ਚੱਲ ਗਿਆ, ਤਾਂ ਕੱਲ ਦੀ ਬਣੀ ਹੋਈ ਅੱਜ ਖਾ ਰਹੇ ਹਾਂ। ਤੇ ਅੱਜ ਮੰਮੀ ਨੇ ਬਣਾਈ ਹੈ ਖੀਰ ਤੇ ਆਪਾਂ ਖਾਂਦੇ ਹਾਂ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਇਹ ਆਪਣੀ ਖੀਰ ਜੋ ਕਿ ਬਹੁਤ ਲਾਜਵਾਬ ਲੱਗ ਰਹੀ ਹੈ। Its color, its smell and its ਗਾੜੀ ਗਾੜੀ।
ਗਾੜੀ ਗਾੜੀ।
ਹੁਣ ਆਪਣੀ ਖੀਰ ਆ ਗਈ ਹੈ ਤੇ ਹੁਣ ਮੈਂ ਟੇਸਟ ਕਰਕੇ ਦਿਖਾਉਂਗੀ।
ਅੱਛੀ ਬਣੀ ਆ।
Very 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 tasty. तो ਗਾਇਸ, ਆਪ ਵੀ ਖਾ,
ਇਹ ਪਿਛ ਇਹ ਪੋਹ ਦਾ ਰਿੱਝਿਆ ਤੇ ਮਾਘ ਚ ਖਾਣ ਵਾਲਾ ਕੰਮ ਹੈ ਕਿ ਪਿਛਲੇ ਮਹੀਨੇ ਦੀ ਬਣੀ ਹੋਈ ਖੀਰ ਇਹ ਅੱਜ ਖਾ ਰਹੀ ਹੈ।
ਕਿਉਂਕਿ ਕੱਲ ਕੱਲ ਕੀ ਸੀ ਪੋਸ ਹੈ ਨਾ, ਕੱਲ ਪੋਸ ਸੀ ਤੇ ਅੱਜ ਕੀ ਆ ਮਾਂ, ਕਿਉਂਕਿ ਕੱਲ ਲਾਸਟ ਮਹੀਨਾ ਸੀ ਤੇ ਅੱਜ ਨਵਾਂ ਮਹੀਨਾ ਚੜ ਗਿਆ ਤੇ ਤਾਂ ਮੰਮੀ ਕਹਿ ਰਹੀ ਬਹੁਤ ਜ਼ਿਆਦਾ ਹੋਇਆ।
ਹੂੰ ਮਾਘ।
ਮੈਂ ਕਿਹਾ ਮੈਨੂੰ ਨਹੀਂ ਪਤਾ, ਮੈਨੂੰ ਬੋਲਣਾ ਨਹੀਂ ਆਉਂਦਾ। ਤੇ ਤੁਸੀਂ ਵੀ ਖਾ ਲਓ ਖੀਰ।
ਇਹ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਹੈ, ਪੋਹ ਦਾ ਰਿੱਝਿਆ ਮਾਘ ਚ ਖਾਇਆ।
ਹਾਂ, ਪੁਰਾਣੇ। ਤੇ ਤੁਸੀਂ ਵੀ ਖਾ ਲਓ।
ਪਹਿਲਾਂ ਤੁਸੀਂ ਉਹ ਖਾ ਲਓ, ਰੱਜ ਲਓ।
ਠੀਕ ਹੈ ਜੀ।
ਉਧਰ ਵੀ ਦੇਖੋ, ਕੰਨੂ ਕੀ ਖਾ ਰਿਹਾ?
ਕਿੱਦਾਂ ਦੀ ਲੱਗੀ?
ਵਧੀਆ।
ਮੈਨੂੰ ਤਾਂ ਵੈਸੇ ਵੀ ਵਧੀਆ ਲੱਗੀ।
ਆਲ ਟਾਈਮ ਫੇਵਰਟ ਹੈ ਖੀਰ ਪਰੀ ਦੀ ਤਾਂ।
ਮੈਂ ਸਾਰਾ ਕੁਝ ਹੀ ਫੇਵਰੇਟ ਆ।
ਥੱਪੜ।
ਨੋ।